ਉਹ ਦੱਸੋ ਕੁਝ ਰਹਿੰਦੇ ਮਤਲਬ ਥੋੜਾ ਮੋਟਾ ਚੱਕਿਆ ਹੋਇਆ ਸੀ ਘਰ 'ਚ, ਉਹਦੀ ਭੰਡ ਕਰਦੇ ਸੀਗੇ ਕਿ ਵਾਲੇ ਦੀ ਬਾਤ।
ਪਹਿਲਾਂ ਵੀ ਚੱਲ ਰਿਹਾ ਸੀਗਾ, ਹੁਣ ਨਵਾਂ ਆਇਆ?
ਮੇਰੇ ਪਾਪਾ ਥੋੜੇ ਦਿਨ ਪਹਿਲਾਂ ਵੀ ਥੋੜੇ ਘਰ ਦੇ ਹੱਥ ਕਰਕੇ
ਕਿੰਨੇ ਚਿਰ ਤੋਂ ਪਰੇਸ਼ਾਨ ਕਰਦੇ ਸੀ?
ਸਾਲ ਛੇ ਮਹੀਨੇ।
ਨਾਲ ਗੱਲਬਾਤ ਕਰਦੇ ਸੀ?
ਨਹੀਂ, ਹੁਣ ਤਾਂ ਸਾਡੀ ਕਦੇ ਕੁਛ ਪੁੱਛਿਆ ਨਹੀਂ।
ਦੀ ਦੋ ਸਾਲ ਦਾ ਸੀ ਇਹ, ਤੇ ਉਹਨੇ ਇਹਨੇ ਕਰਜ਼ੇ ਤੋਂ ਪਰੇਸ਼ਾਨ ਆ ਕੇ ਪਰੇਸ਼ਾਨ ਹੋ ਕੇ ਇਹ ਸੁਸਾਈਡ ਕਰ ਲਈ। ਇਹ ਗਰੀਬ ਪਰਿਵਾਰ ਹੈ, ਦੋ ਕੁ ਢਾਈ ਸਾਲ ਦਾ ਬੱਚਾ ਹੈ ਤੇ ਇਹਦੀ ਜਿਹੜੀ ਘਰ ਵਾਲੀ ਹੈ ਉਹ ਹੈਂਡੀਕੈਪਟ ਹੈ ਤੇ ਜਮੀ ਗਰੀਬ ਪਰਿਵਾਰ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਦਾ ਜੋ ਕਰਜ਼ਾ ਹੈ ਉਹ ਮਾਫ ਕੀਤਾ ਜਾਵੇ ਤੇ ਇਹਨੂੰ ਮਾਲੀ ਸਹਾਇਤਾ ਦਿੱਤੀ ਜਾਵੇ ਤੇ ਇਹਦੇ ਘਰ ਨੂੰ ਹੈਂਡੀਕੈਪ ਹੈਂਡੀਕੈਪਟ ਦੇ ਤੌਰ ਤੇ ਇਹਨੂੰ ਕੋਈ ਨੌਕਰੀ ਦਿੱਤੀ ਜਾਵੇ।
ਬਈ ਜਿਹੜਾ ਇਹ ਸੁਸਾਈਡ ਕਰਿਆ, ਕਿੱਥੇ ਕਰਿਆ, ਕਿਵੇਂ ਕਰਿਆ?
ਇਹਨੇ ਆਪਣੇ ਘਰੇ ਕਰਿਆ ਜੀ, ਪੱਖੇ ਨਾਲ ਲਟਕ ਕੇ।
ਜਿਹੜਾ ਕਰਜ਼ਾ ਸੀਗਾ ਜੀ, ਬੈਂਕਾਂ ਦਾ ਸੀ, ਸਰਕਾਰੀ ਸੀ, ਕਿਵੇਂ ਦਾ ਕਰਜ਼ਾ?
ਇਹ ਕੁਛ ਬੈਂਕਾਂ ਦੇ ਵਿੱਚ ਜੀ ਲਿਮਟ ਦੀ ਤੇ ਬਾਕੀ ਫਾਈਨਾਂਸਰਾਂ ਦਾ ਕਰਜ਼ਾ ਸੀ।
ਕਾਰਨ ਜੀ ਇਹਨਾਂ ਦਾ ਕਰਜ਼ੇ ਦੇ ਕਰਕੇ ਜੀ ਡਿਪਰੈਸ਼ਨ 'ਚ ਰਹਿੰਦੇ ਸੀ ਥੋੜ੍ਹਾ ਜਿਹਾ। ਵਾਹਣ ਘੱਟ ਹੋਣ ਕਰਕੇ ਜੀ ਇਨਕਮ ਹੈ ਨਹੀਂ ਸੀ, ਖਰਚੇ ਡੇਲੀ ਦੇ ਨੇ। ਬਹੁਤ ਨਰਮ ਪਰਿਵਾਰ ਸੀ, ਦੋ ਵਰਗਾ ਬੰਦਾ ਸੀ।
ਕਰਜ਼ੇ ਕਰਕੇ ਡਿਪਰੈਸ਼ਨ 'ਚ ਰਹਿੰਦੇ ਕਾਫੀ ਟਾਈਮ ਤੱਕ। ਤਕਰੀਬਨ ਕਰਜ਼ਾ ਹੀ ਕਾਫੀ ਜ਼ਿਆਦਾ ਹੋ ਗਿਆ ਸੀ। ਹਾਂ, ਹੁਣ ਕਰਜ਼ੇ ਕਾਰਨ ਉਹ ਦਮ ਤੋੜ ਗਿਆ। ਉਹਨੇ ਕੋਸ਼ਿਸ਼ ਤਾਂ ਬਹੁਤ ਕੀਤੀ ਜੀ, ਮਿਹਨਤ ਬਹੁਤ ਕੀਤੀ, ਫੈਕਟਰੀਆਂ ਫੂਕਟਰੀਆਂ 'ਚ ਪ੍ਰਾਈਵੇਟ ਜੋਬ ਕਰਦੇ ਰਹੇ ਬੇਰੁਜ਼ਗਾਰੀ ਕਰਕੇ ਜੀ, ਪਰ ਫਿਰ ਵੀ ਉਹ ਤੋਂ ਜਦੋਂ ਨਾ ਕਰਜ਼ਾ ਉਤਰਿਆ ਜੀ, ਉਹਨੇ ਅੱਕ ਕੇ ਇਹ ਫੈਸਲਾ ਲਿਆ ਵੀ ਜਿੰਨਾ ਵੀ ਇਹਨਾਂ ਦਾ ਕਰਜ਼ਾ, ਸਾਰਾ ਕਰਜ਼ਾ ਮੁਕਤ ਕੀਤਾ ਜਾਵੇ ਅਤੇ ਇਹਨਾਂ ਦੇ ਪਰਿਵਾਰ ਨੂੰ ਆਰਥਿਕ ਤੌਰ 'ਤੇ ਮਦਦ ਦਿੱਤੀ ਜਾਵੇ।
ਪਿੱਛੇ ਹੋਰ ਕੌਣ ਕੌਣ?
ਉਹਨਾਂ ਦੀ ਵਾਈਫ ਅਤੇ ਇੱਕ ਬੱਚਾ ਜੀ ਦੋ ਸਾਲ ਦਾ ਅਤੇ ਇੱਕ ਮਾਤਾ ਜੀ।